ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Tatt Gurmat Gyan YouTube channel ਨੂੰ ਪਸੰਦ ਕਰਨ ਵਾਲੇ ਵੀਰੋ ਭੈਣੋ, ਆਪਾਂ ਅੱਜ ਇੱਕ ਅਗਲਾ ਟੌਪਿਕ ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਕਿਤਾਬ ਦੇ ਵਿੱਚੋਂ ਲੈ ਰਹੇ ਹਾਂ। ਇਹਦਾ ਨਾਮ ਹੈ ਵਫ਼ਾਦਾਰੀ ਦੀ ਸਿਖਰ, ਕਿ ਇਦੋਂ ਅੱਗੇ ਦੀ ਕੋਈ ਵਫ਼ਾਦਾਰੀ ਕੀ ਹੋ ਸਕਦੀ ਹੈ, ਆਪਾਂ ਧਿਆਨ ਦੇਣਾ ਹੈ। ਮੁਹੰਮਦ ਗੌਰੀ ਬਾਦਸ਼ਾਹ ਨੇ ਭਾਰਤ 'ਤੇ ਪਹਿਲਾ ਹਮਲਾ ਸੰਨ ਉੱਨੀ ਸੌ ਸੰਨ ਗਿਆਰਾਂ ਸੌ ਇਕਾਨਵੇਂ ਵਿੱਚ ਕੀਤਾ ਸੀ। ਮੁਲਤਾਨ ਤੋਂ ਲੈ ਕੇ ਪੰਜਾਬ ਤੱਕ ਉਸ ਦੀ ਫੌਜ ਨੇ ਅਥਾਹ ਤਬਾਹੀ ਮਚਾਈ। ਦਿੱਲੀ ਦੇ ਤਖਤ 'ਤੇ ਕਬਜ਼ਾ ਕਰਨ ਲਈ ਉਹ ਅੱਗੇ ਵਧਿਆ। ਉਸ ਨਾਲ ਮੁਕਾਬਲਾ ਕਰਨ ਵਾਸਤੇ ਆਪਣੀ ਫੌਜ ਲੈ ਕੇ ਪ੍ਰਿਥਵੀ ਰਾਜ ਮੈਦਾਨ ਵਿੱਚ ਨਿਤਰਿਆ। ਗਹਿ ਗੱਚ ਲੜਾਈ ਤੋਂ ਬਾਅਦ ਮੁਹੰਮਦ ਗੌਰੀ ਦੀ ਫੌਜ ਮੋਰਚੇ ਛੱਡ ਕੇ ਪਿੱਛੇ ਹਟ ਗਈ। ਰਾਤ ਨੂੰ ਗੌਰੀ ਨੇ ਹਨੇਰੇ ਦਾ ਫਾਇਦਾ ਉਠਾ ਕੇ ਆਪਣੇ ਦੇਸ਼ ਪਰਤ ਜਾਣਾ ਹੀ ਬਿਹਤਰ ਸਮਝਿਆ। ਇਸ ਤਰ੍ਹਾਂ ਪ੍ਰਿਥਵੀ ਰਾਜ ਨੂੰ ਬਹੁਤ ਮਾਣ ਪ੍ਰਾਪਤ ਹੋਇਆ। ਉੱਧਰ ਮੁਹੰਮਦ ਗੌਰੀ ਨੇ ਆਪਣੀ ਹਾਰ ਨੂੰ ਜਿੱਤ ਵਿੱਚ ਬਦਲਣ ਲਈ ਜ਼ੋਰਦਾਰ ਤਿਆਰੀਆਂ ਆਰੰਭ ਦਿੱਤੀਆਂ। ਹੋਰ ਤਾਜ਼ਾ ਦਮ ਨੌਜਵਾਨ ਫੌਜ ਵਿੱਚ ਭਰਤੀ ਕੀਤੇ, ਲੁੱਟ ਦੇ ਮਾਲ ਵਿੱਚੋਂ ਹਿੱਸੇ ਦਾ ਲਾਲਚ ਦਿੱਤਾ, ਧਾਰਮਿਕ ਤੌਰ 'ਤੇ ਇਸਲਾਮ ਦੇ ਵਾਧੇ ਲਈ ਜਹਾਦ ਦਾ ਨਾਅਰਾ ਲਾਇਆ। ਪਹਿਲਾਂ ਨਾਲੋਂ ਦੋ ਗੁਣਾ ਵੱਡੀ ਫੌਜ ਲੈ ਕੇ ਸੰਨ ਗਿਆਰਾਂ ਸੌ ਬਾਨਵੇਂ ਵਿੱਚ ਫਿਰ ਉਸਨੇ ਭਾਰਤ 'ਤੇ ਜ਼ੋਰਦਾਰ ਹੱਲਾ ਬੋਲਿਆ। ਰਸਤੇ ਵਿੱਚ ਕਿਸੇ ਨੇ ਉਸ ਦਾ ਰਾਹ ਨਾ ਰੋਕਿਆ। ਸਾਰਿਆਂ ਨੂੰ ਲਤਾੜਦਾ ਹੋਇਆ ਸਿੱਧਾ ਦਿੱਲੀ ਵੱਲ ਅੱਗੇ ਵਧਦਾ ਚਲਾ ਗਿਆ। ਉੱਧਰ ਪ੍ਰਿਥਵੀ ਰਾਜ ਚੌਹਾਨ ਨੇ ਲੋੜੀਂਦੀ ਫੌਜੀ ਤਿਆਰੀ ਨਹੀਂ ਕੀਤੀ ਸੀ। ਇੱਕ ਸਾਲ ਤੱਕ ਖੁਸ਼ੀਆਂ ਦੇ ਜਸ਼ਨ ਹੀ ਮਨਾਉਂਦਾ ਰਿਹਾ। ਦੇਵੀਆਂ ਦੇਵਤਿਆਂ ਦਾ ਧੰਨਵਾਦ ਕਰਨ ਵਿੱਚ ਮੰਤਰ ਪੜ੍ਹਦਾ ਰਿਹਾ। ਬ੍ਰਾਹਮਣਾਂ ਨੂੰ ਦਾਨ ਦੇ ਕੇ ਅਸ਼ੀਰਵਾਦ ਪ੍ਰਾਪਤ ਕਰਦਾ ਰਿਹਾ। ਉਸ ਦੇ ਚੇਤੇ ਵਿੱਚ ਹੀ ਨਹੀਂ ਸੀ ਕਿ ਮੁਹੰਮਦ ਗੌਰੀ ਹਾਰ ਖਾ ਕੇ ਇੱਕ ਸਾਲ ਦੇ ਅੰਦਰ ਫਿਰ ਭਾਰਤ 'ਤੇ ਹਮਲਾ ਕਰੇਗਾ। ਫਿਰ ਵੀ ਉਸਨੇ ਫੌਜ ਇਕੱਠੀ ਕੀਤੀ ਤੇ ਪਾਣੀਪਤ ਦੇ ਮੈਦਾਨ ਵਿੱਚ ਮੁਹੰਮਦ ਗੌਰੀ ਦੇ ਵਿਰੁੱਧ ਆ ਡੇਰੇ ਲਾਏ। ਅਗਲੇ ਦਿਨ ਦੋਵੇਂ ਫੌਜਾਂ ਆਹਮਣੋ ਸਾਹਮਣੇ ਆ ਟਕਰਾਈਆਂ।
ਤੀਰ ਚੱਲੇ, ਤਲਵਾਰਾਂ ਚੱਲੀਆਂ, ਨੇਜੇ, ਖੁੱਭੇ, ਬਰਛੇ ਜੋ ਰਵਾਇਤੀ ਹਥਿਆਰ ਸਨ, ਬੜੀ ਬੇਕਿਰਕੀ ਨਾਲ ਸਾਰਿਆਂ ਨੇ ਵਰਤੇ। ਦੋਵੇਂ ਪਾਸਿਆਂ ਤੋਂ ਲਾਸ਼ਾਂ ਦੇ ਸੱਥਰ ਵਿਛ ਗਏ। ਖੂਨ ਦੇ ਮਾਨੋ ਛੱਪੜ ਭਰ ਗਏ। ਚੀਕਾਂ, ਨਾਅਰੇ, ਜੈਕਾਰੇ, ਘੋੜਿਆਂ ਦਾ ਹਿਣਕਣਾ, ਹਾਥੀਆਂ ਦਾ ਚੰਘਾੜਨਾ, ਹਥਿਆਰਾਂ ਦਾ ਟਕਰਾਉਣਾ ਮਾਨੋ ਪਰਲੋ ਆਣ ਤਾਰੀ ਹੋਈ ਸੀ। ਇਸ ਜੰਗ ਵਿੱਚ ਮੁਹੰਮਦ ਗੌਰੀ ਜੇਤੂ ਹੋ ਕੇ ਦਿੱਲੀ ਵੱਲ ਅੱਗੇ ਵਧਿਆ। ਹੁਣ ਉਸ ਦਾ ਮੁਕਾਬਲਾ ਕਰਨ ਵਾਲਾ ਰਸਤੇ ਵਿੱਚ ਕੋਈ ਨਹੀਂ ਸੀ। ਜੋ ਥੋੜ੍ਹੇ ਬਹੁਤ ਸਰਕਾਰੀ ਕਰਿੰਦੇ ਸਨ, ਉਹ ਨਜ਼ਰਾਨੇ ਲੈ ਕੇ ਸਿਰ ਝੁਕਾ ਕੇ ਆ ਹਾਜ਼ਰ ਹੋਏ। ਮੁਹੰਮਦ ਗੌਰੀ ਨੇ ਕੁਝ ਦਿਨਾਂ ਦੇ ਅੰਦਰ ਸਾਰੇ ਪ੍ਰਬੰਧ ਆਪਣੇ ਢੰਗ ਨਾਲ ਜਦੋਂ ਮੁੱਠੀ ਵਿੱਚ ਕਰ ਲਏ ਤਾਂ ਖੁਦ ਨੂੰ ਬਾਦਸ਼ਾਹ ਹੋਣ ਦਾ ਐਲਾਨ ਕਰਵਾ ਦਿੱਤਾ, ਢੰਡੋਰਾ ਪਿਟਵਾ ਦਿੱਤਾ। ਮਸਜਿਦ ਵਿੱਚੋਂ ਗੌਰੀ ਦੇ ਨਾਮ ਦਾ ਖੁਤਬਾ ਜਾਣੀ ਕਿ ਹੁਕਮਨਾਮਾ ਪੜ੍ਹਿਆ ਗਿਆ ਕਿ ਖੁਦਾ ਨੇ ਹੁਣ ਮੁਹੰਮਦ ਗੌਰੀ ਨੂੰ ਦੇਸ਼ ਦਾ ਬਾਦਸ਼ਾਹ ਬਣਾ ਕੇ ਭੇਜਿਆ ਹੈ। ਉਧਰ ਜੰਗ ਵਿੱਚੋਂ ਪਿਛਾਂਹ ਹਟਦਿਆਂ ਪ੍ਰਿਥਵੀ ਰਾਜ ਨੂੰ ਤੀਰ ਆ ਵੱਜਿਆ ਤੇ ਉਹ ਜਮੀ ਜ਼ਖਮੀ ਹੋ ਕੇ ਡਿੱਗਦਿਆਂ ਹੀ ਬੇਹੋਸ਼ ਹੋ ਗਿਆ। ਪ੍ਰਿਥਵੀ ਰਾਜ ਦਾ ਇੱਕ ਵਿਸ਼ਵਾਸ ਪਾਤਰ ਥਾਂ ਥਾਂ ਤੋਂ ਜ਼ਖਮੀ ਹੋਇਆ ਸਿਪਾਹੀ ਰਾਜੇ ਦੇ ਨੇੜੇ ਹੀ ਡਿੱਗਿਆ ਪਿਆ ਸੀ, ਪਰ ਹਾਲੀ ਬੇਹੋਸ਼ ਨਹੀਂ ਹੋਇਆ ਸੀ। ਆਕਾਸ਼ ਵਿੱਚੋਂ ਇੱਲਾਂ ਗਿਰਝਾਂ ਉਤਰਨੀਆਂ ਸ਼ੁਰੂ ਹੋ ਗਈਆਂ। ਜਿੱਥੇ ਕੋਈ ਮਨੁੱਖੀ ਲਾਸ਼ ਇੱਲਾਂ ਨੂੰ ਪਈ ਨਜ਼ਰ ਆਈ, ਉਸ ਦਾ ਮਾਸ ਨੋਚਣ ਲੱਗੀਆਂ। ਇੱਕ ਗਿਰਝ ਪ੍ਰਿਥਵੀ ਰਾਜ ਦੀ ਹਿੱਕ ਤੇ ਆ ਕੇ ਬੈਠ ਗਈ। ਉਸ ਨੂੰ ਕੋਈ ਸੁੱਧ-ਬੁੱਧ ਨਹੀਂ ਸੀ। ਪੂਰੀ ਸੰਭਾਵਨਾ ਹੈ ਪਹਿਲਾਂ ਅੱਖਾਂ ਤੇ ਵਾਰ ਕਰੇ, ਕਿਉਂਕਿ ਇੱਲਾਂ ਇਹੋ ਹੀ ਕੰਮ ਕਰਦੀਆਂ ਨੇ। ਚਿਹਰੇ ਨੂੰ ਨੋਚ ਖਾਵੇ, ਕੁਝ ਵੀ ਹੋ ਸਕਦਾ ਹੈ। ਜੋ ਜ਼ਖਮੀ ਹੋਇਆ ਪ੍ਰਿਥਵੀ ਰਾਜ ਦਾ ਸੇਵਕ ਨੇੜੇ ਜ਼ਖਮੀ ਹੋਇਆ ਪਿਆ ਸੀ, ਇਹਦਾ ਨਾਂ ਸੀ ਸੰਜਮ ਰਾਏ। ਇਹ ਸੰਜਮ ਰਾਏ ਸਿਪਾਹੀ ਨੂੰ ਵਿਸ਼ਵਾਸ ਹੈ ਕਿ ਰਾਜਾ ਅਜੇ ਮਰਿਆ ਨਹੀਂ, ਕੇਵਲ ਬੇਹੋਸ਼ ਹੋਇਆ ਹੈ। ਜੇ ਕਿਧਰੋਂ ਮਦਦ ਵਾਲਾ ਕੋਈ ਪਹੁੰਚ ਜਾਵੇ ਤਾਂ ਸ਼ਾਇਦ ਮਹਾਰਾਜ ਦੀ ਜਾਨ ਬਚ ਜਾਵੇ। ਸੰਜਮ ਰਾਏ ਖੁਦ ਕੁਝ ਕਰਨ ਦੀ ਸਮਰੱਥਾ ਵਿੱਚ ਨਹੀਂ ਸੀ। ਗਿਰਝ ਨੇ ਠੁੰਗੇ ਮਾਰਨੇ ਸ਼ੁਰੂ ਕਰ ਦਿੱਤੇ। ਇੱਧਰ ਕੋਈ ਪੇਸ਼ ਨਾ ਜਾਂਦੀ ਵੇਖ ਕੇ ਆਪਣੇ ਨੇੜੇ ਪਈ ਤਲਵਾਰ ਲੈ ਕੇ ਸੰਜਮ ਸੰਜਮ ਰਾਏ ਨੇ ਆਪਣੇ ਸੱਜੇ ਹੱਥ ਨਾਲ ਜੋ ਕੁਝ ਬਚਿਆ ਹੋਇਆ ਸੀ ਆਪਣੇ ਹੀ ਸਰੀਰ ਦਾ ਮਾਸ ਕੱਟ ਕੇ ਗਿਰਝ ਵੱਲ ਸੁੱਟ ਦਿੱਤਾ। ਗਿਰਝ ਲਪਕ ਕੇ ਉਸ ਮਾਸ ਵੱਲ ਆ ਗਈ ਤੇ ਮਾਸ ਖਾਣ ਲੱਗੀ। ਕੁਝ ਹੀ ਸਮੇਂ ਵਿੱਚ ਮਾਸ ਖਤਮ ਹੋ ਗਿਆ। ਸੰਜਮ ਰਾਏ ਨੇ ਆਪਣੇ ਗੋਡੇ ਕੋਲੋਂ ਟੁੱਟੀ ਹੋਈ ਲੱਤ ਨੂੰ ਜੇਰਾ ਕਰਕੇ ਕੱਟ ਵੱਢਿਆ, ਪੂਰੀ ਵਾਹ ਲਾ ਕੇ ਗਿਰਝ ਵੱਲ ਸੁੱਟ ਦਿੱਤੀ। ਪ੍ਰਿਥਵੀ ਰਾਜ ਵੱਲੋਂ ਹਟ ਕੇ ਗਿਰਝ ਇਹ ਮਾਸ ਖਾਣ ਲੱਗ ਪਈ। ਜਦੋਂ ਮਾਸ ਖਤਮ ਹੁੰਦਾ, ਸੰਜਮ ਰਾਏ ਆਪਣੇ ਜਿਸਮ ਦਾ ਮਾਸ ਕੱਟ ਕੇ ਗਿਰਝ ਵੱਲ ਸੁੱਟ ਦਿੰਦਾ। ਇਉਂ ਮਾਸ ਖਾ ਕੇ ਗਿਰਝ ਦਾ ਪੇਟ ਭਰ ਗਿਆ ਤੇ ਉਡਾਰੀ ਮਾਰ ਕੇ ਚਲੀ ਗਈ। ਇੰਨੇ ਨੂੰ ਲਾਸ਼ਾਂ ਦੀ ਸੰਭਾਲ ਕਰਨ ਵਾਲੇ, ਜ਼ਖਮੀਆਂ ਨੂੰ ਇਲਾਜ ਲਈ ਭੇਜਣ ਵਾਲੇ ਸੇਵਾ ਦਲ ਆ ਗਏ। ਸੰਜਮ ਰਾਏ ਨੂੰ ਆਖਰੀ ਸਵਾਸਾਂ ਤੇ ਪਿਆ ਵੇਖਿਆ। ਇੱਕੋ ਹੱਥ ਸਾਬਤ ਹੈ, ਬਾਕੀ ਸਾਰੇ ਸਰੀਰ ਤੇ ਮਾਸ ਵੀ ਨਹੀਂ ਹੈ। ਸੰਜਮ ਰਾਏ ਨੂੰ ਲਿਜਾਣਾ ਚਾਹੁੰਦੇ ਹਨ। ਉਸਨੇ ਕਿਹਾ ਕਿ ਮੈਂ ਹੁਣ ਬਚ ਨਹੀਂ ਸਕਦਾ। ਮੈਂ ਆਪਣਾ ਸਾਰਾ ਮਾਸ ਖੁਆ ਕੇ ਗਿਰਝਾਂ ਦਾ ਢਿੱਡ ਭਰਦਾ ਰਿਹਾ ਹਾਂ ਤਾਂ ਕਿ ਮਹਾਰਾਜ ਦੀ ਜਾਨ ਬਚ ਜਾਵੇ। ਤੁਸੀਂ ਦੇਰ ਨਾ ਕਰੋ, ਰਾਜਾ ਜੀ ਨੂੰ ਲੈ ਜਾਵੋ, ਸ਼ਾਇਦ ਇਹ ਬਚ ਜਾਵੇ। ਸੇਵਕਾਂ ਨੇ ਪ੍ਰਿਥਵੀ ਰਾਜ ਨੂੰ ਚੁੱਕਿਆ, ਸੰਭਾਲ ਕੀਤੀ, ਇਲਾਜ ਕੀਤਾ ਕਰਾਇਆ। ਕੁਝ ਵੀ ਕੁਝ ਹੀ ਦਿਨਾਂ ਦੇ ਅੰਦਰ ਪ੍ਰਿਥਵੀ ਰਾਜ ਤੰਦਰੁਸਤ ਹੋ ਗਿਆ। ਚੁੱਕ ਕੇ ਲਿਆਉਣ ਵਾਲਿਆਂ ਦਾ, ਇਲਾਜ ਕਰਨ ਵਾਲੇ ਵੈਦ ਦਾ ਉਸਨੇ ਧੰਨਵਾਦ ਕੀਤਾ। ਨਾਲ ਹੀ ਪੁੱਛਿਆ ਕਿ ਮੇਰਾ ਅਤੀ ਨਿਕਟਵਰਤੀ ਸੇਵਕ ਸੰਜਮ ਰਾਏ ਸੀ, ਉਸ ਬਾਰੇ ਕੀ ਖਬਰ ਹੈ? ਸੇਵਾਦਾਰ ਨੇ ਸਾਰੀ ਹੋਈ ਬੀਤੀ ਕਹਿ ਸੁਣਾਈ ਕਿ ਮਹਾਰਾਜ, ਗਿਰਝਾਂ ਤੋਂ ਤੁਹਾਨੂੰ ਬਚਾਉਂਦਿਆਂ ਆਪਣਾ ਮਾਸ ਕੱਟ ਕੇ ਖੁਆਉਂਦਾ ਉਹ ਖੁਦ ਮਰ ਗਿਆ, ਪਰ ਉਸਨੇ ਤੁਹਾਡੀ ਜਾਨ ਬਚਾ ਲਈ। ਰਾਜੇ ਨੇ ਸੇਵਕ ਭੇਜ ਕੇ ਹੋਰ ਸਾਰੇ ਕੰਮਾਂ ਤੋਂ ਪਹਿਲਾਂ ਸੰਜਮ ਰਾਏ ਦੀ ਲਾਸ਼ ਮੰਗਵਾਈ। ਸਾਰੇ ਖਿਲਰੇ ਹੋਏ ਹੱਡ ਇਕੱਠੇ ਕੀਤੇ। ਸ਼ਾਹੀ ਸਨਮਾਨਾਂ ਨਾਲ ਸੰਜਮ ਰਾਏ ਦਾ ਸਸਕਾਰ ਕੀਤਾ ਗਿਆ। ਉਸ ਨੂੰ ਆਪਣੇ ਰਾਜ ਦਾ ਸ਼੍ਰੋਮਣੀ ਬਲੀਦਾਨੀ ਐਲਾਨਿਆ ਗਿਆ। ਰਾਜ ਸਰਕਾਰ ਵੱਲੋਂ ਸਨਮਾਨ ਮਿਲਣ ਕਾਰਨ ਕਵੀਆਂ ਨੇ ਕਵਿਤਾਵਾਂ ਲਿਖੀਆਂ ਅਤੇ ਸਟੇਜਾਂ ਤੇ ਗਾਈਆਂ। ਕਥਾ ਕਹਾਣੀਆਂ ਵਿੱਚ ਅਤੇ ਇਤਿਹਾਸ ਵਿੱਚ ਸੰਜਮ ਰਾਏ ਦਾ ਅਤਿਅੰਤ ਸਨਮਾਨਯੋਗ ਰੁਤਬਾ ਪ੍ਰਗਟ ਹੋਇਆ। ਰਾਜਸਥਾਨ ਦੇ ਹਰ ਘਰ ਵਿੱਚ ਸਿਪਾਹੀ ਸੰਜਮ ਰਾਏ ਦੀ ਤਸਵੀਰ ਲੱਗੀ ਹੋਈ ਹੈ। ਸਿਖਰਲੇ ਆਤਮ ਬਲੀਦਾਨ ਦੀ ਜੇਕਰ ਮਿਸਾਲ ਦੇਣੀ ਹੋਵੇ ਤਾਂ ਉਹਨਾਂ ਲਈ ਸੰਜਮ ਰਾਏ ਸਭ ਤੋਂ ਮਹਾਨ ਹੈ, ਬਾਕੀ ਸਾਰੇ ਇਸ ਤੋਂ ਬਾਅਦ ਵਿੱਚ ਹਨ। ਸੱਚਮੁੱਚ ਹੀ ਸਨਮਾਨਯੋਗ ਸੀ ਸੰਜਮ ਰਾਏ। ਹਾਲਾਤ ਦੀ ਸਿਤਮ ਜ਼ਰੀਫੀ ਵੇਖੋ ਕਿ ਹਿੰਦੂ ਸਮਾਜ ਲਈ ਤਿਲ ਤਿਲ ਕਰਕੇ ਕੱਟ ਮਰਨ ਵਾਲੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਕਿਸੇ ਲੇਖੇ ਵਿੱਚ ਨਹੀਂ ਹਨ। ਗੁਰੂ ਤੇਗ ਬਹਾਦਰ ਜੀ ਲਈ ਕੋਈ ਸਤਿਕਾਰ ਉਹਨਾਂ ਦੇ ਮਨ ਵਿੱਚ ਨਹੀਂ ਹੈ। ਜਿਨ੍ਹਾਂ ਸਿੰਘਾਂ ਨੇ ਕਾਬਲ ਵੱਲੋਂ ਚੜ੍ਹ ਕੇ ਆਉਣ ਵਾਲੇ ਜਰਵਾਣੇ ਸਦਾ ਲਈ ਰੋਕ ਦਿੱਤੇ, ਉਹਨਾਂ ਦਾ ਕਦੀ ਸ਼ੁਕਰੀਆ ਅਦਾ ਨਾ ਕੀਤਾ। ਉਹਨਾਂ ਦਾ ਸਨਮਾਨ ਕਰਨਾ ਤਾਂ ਕਿਤੇ ਰਿਹਾ, ਸਗੋਂ ਉਸ ਵਿਚਾਰਧਾਰਾ ਨੂੰ ਹੀ ਮਿਟਾ ਦੇਣਾ ਚਾਹੁੰਦੇ ਹਨ। ਵੇਲਾ ਸੰਭਲਣ ਦਾ ਹੈ। ਸਤਿਗੁਰੂ ਪਾਤਸ਼ਾਹ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਵਾਟ ਹਮਾਰੀ ਖਰੀ ਉਡੀਣੀ, ਖੰਨਿਓ ਤਿੱਖੀ ਬਹੁਤ ਪੀਣੀ, ਉਸ ਉੱਪਰ ਹੈ ਮਾਰਗ ਮੇਰਾ, ਸ਼ੇਖ ਫਰੀਦਾ ਪੰਥ ਸਵਾਰ ਸਵੇਰਾ। ਉਸ ਉੱਪਰ ਹੈ ਮਾਰਗ ਮੇਰਾ, ਸ਼ੇਖ ਫਰੀਦਾ ਪੰਥ ਸਮਾਰ ਸਵੇਰਾ। ਗੁਰੂ ਪਿਆਰ ਵਾਲਿਓ, ਅਸੀਂ ਆਪਣੇ ਯੋਧਿਆਂ ਦੀ ਤਾਰੀਫ ਬਹੁਤ ਕਰਦੇ ਹਾਂ, ਕੋਈ ਸ਼ੱਕ ਨਹੀਂ, ਉਹ ਸਤਿਕਾਰ ਦੇ ਪਾਤਰ ਨੇ, ਪਰ ਇਹ ਨਾ ਭੁੱਲਿਆ ਕਰੀਏ ਕਿ ਦੁਨੀਆ ਦੇ ਵਿੱਚ ਹੋਰ ਵੀ ਬਹਾਦਰ ਯੋਧੇ ਹੋਏ ਨੇ, ਆਪਣੇ ਦੇਸ਼ ਦੇ ਜਾਂ ਆਪਣੀ ਹਕੂਮਤ ਦੇ ਵੱਡੇ ਵੱਡੇ ਵਫਾਦਾਰ ਹੋਏ ਨੇ, ਜਿਨ੍ਹਾਂ ਨੇ ਜੰਗ ਵੀ ਲੜੇ ਨੇ, ਜਿਨ੍ਹਾਂ ਨੇ ਜਾਨਾਂ ਵੀ ਵਾਰੀਆਂ ਨੇ ਅਤੇ ਜਿਨ੍ਹਾਂ ਨੇ ਆਪਣਾ ਸਭ ਕੁਛ ਨਿਛਾਵਰ ਵੀ ਕੀਤਾ। ਕੇਵਲ ਆਪਣੇ ਦਾਇਰੇ ਤੱਕ ਸੀਮਿਤ ਰਹਿ ਕੇ ਸਾਡਾ ਮਾਨਸਿਕ ਵਿਕਾਸ ਨਹੀਂ ਹੋਣਾ। ਸਾਨੂੰ ਆਲੇ ਦੁਆਲੇ ਦਾ ਸਾਹਿਤ, ਇਤਿਹਾਸ ਅਤੇ ਕਥਾ ਕਹਾਣੀ ਉਹ ਵੀ ਪੜ੍ਹਨੀ ਅਤੇ ਸੁਣਨੀ ਚਾਹੀਦੀ ਹੈ, ਤਾਂ ਹੀ ਸਾਨੂੰ ਇਹ ਜਿਹੜਾ ਹੰਕਾਰ ਸਾਡੇ ਮਨਾਂ 'ਚ ਵੜਿਆ, ਇਹ ਹੰਕਾਰ ਹੋਰ ਚੀਜ਼ ਹੈ ਅਤੇ ਮਾਣ ਕਰਨਾ ਹੋਰ ਚੀਜ਼ ਹੈ। ਮਾਣ ਤਾਂ ਕਰੀਏ, ਪਰ ਬਹਾਦਰੀਆਂ ਦਾ ਹੰਕਾਰ ਨਾ ਕਰੀਏ। ਦੂਜਾ ਇਹ ਧਿਆਨ ਰੱਖੀਏ ਕਿ ਉਹ ਤਾਂ ਪੁਰਾਣੇ ਸਮਿਆਂ 'ਚ ਬਹਾਦਰ ਹੋ ਗਏ, ਪਰ ਅਸੀਂ ਅੱਜ ਕੀ ਕੀਤਾ ਅਤੇ ਕੀ ਕਰ ਰਹੇ ਹਾਂ, ਇਹਨਾਂ ਗੱਲਾਂ ਵੱਲ ਵੀ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।